ਧਰਤੀ ਬੜੀ ਵਿਸ਼ਾਲ ਹੈ, ਅੰਬਰ ਬੜਾ ਵਿਸ਼ਾਲ ਹੈ। ਧਰਤੀ ਤੇ ਅੰਬਰ ਦੇ ਵਿਚਕਾਰ ਜਿੰਨਾ ਮਰਜ਼ੀ ਫੈਲਿਆ ਜਾ ਸਕਦਾ ਹੈ ਜੀ। ਢੀਂਗ ਤੋਂ ਢੀਂਗ ਦੁਨੀਆ ਦੇ ਵਿੱਚ ਲੋਕ ਵਸਦੇ ਨੇ ਤੇ ਇੱਕ ਗੱਲ ਪੱਕੀ ਹੈ, ਦੁਨੀਆ ਦਾ ਹਰ ਇੱਕ ਬੰਦਾ ਕਦੇ ਨਾ ਕਦੇ ਮਨ ਦੀ ਗੱਲ ਜ਼ਰੂਰ ਕਰਦਾ ਹੈ। ਮੇਰਾ ਮਨ ਜਾਂ ਮੇਰਾ Mind ਜਾਂ ਜਿਹੜੀ ਵੀ ਬੰਦੇ ਦੀ ਬੋਲੀ ਹੋਵੇਗੀ, ਉਹਦੇ ਵਿੱਚ ਕਦੇ ਨਾ ਕਦੇ ਮਨ ਬਾਰੇ ਜ਼ਰੂਰ ਵਿਚਾਰ ਕਿਸੇ ਨਾ ਕਿਸੇ ਨਾਲ ਸਾਂਝੇ ਦੁਨੀਆ ਦਾ ਹਰ ਬੰਦਾ ਕਰਦਾ ਹੀ ਕਰਦਾ। ਤੇ ਬਹੁਤ ਸਾਰੇ ਐਸੇ ਵੀ ਹੋਣਗੇ ਜਿਹੜੇ ਮਨ ਦੀ ਖੋਜ ਕਰਦੇ ਹੋਣਗੇ ਜਾਂ ਇਹ ਜਾਣਨ ਲਈ ਕਿ ਮਨ ਹੈ ਕੀ ਹੈ, ਅਸਲ ਵਿੱਚ ਮਨ ਦਾ ਵਾਸਾ ਕਿੱਥੇ ਹੈ। ਇਹ ਵੀ ਤਕਰੀਬਨ ਹਰ ਇੱਕ ਨੂੰ ਪਤਾ ਹੈ ਕਿ ਮਨ ਕੋਈ ਔਰਗਨ ਨਹੀਂ ਹੈ, ਮਨ ਕੋਈ ਸਰੀਰ ਦਾ ਅੰਗ ਨਹੀਂ ਹੈ, ਪਰ ਫਿਰ ਵੀ ਇਹ ਇੱਕ ਜ਼ਿੰਦਗੀ ਦਾ ਪ੍ਰਧਾਨ ਮੰਤਰੀ ਕਿਉਂ ਬਣਿਆ ਰਹਿੰਦਾ ਹੈ? ਹਰ ਇੱਕ ਦੇ ਮਨ ਦੀ ਆਪਣੀ ਇੱਕ ਦੁਨੀਆ ਵਸਾਈ ਹੋਈ ਹੈ ਜੀ। ਤੇ ਮਨ ਦੀ ਪਰਿਭਾਸ਼ਾ ਨੂੰ ਸਮਝਣ ਲਈ ਵੱਖ-ਵੱਖ ਦ੍ਰਿਸ਼ਟੀਕੋਣਾਂ ਤੋਂ ਹਰ ਇੱਕ ਨੂੰ ਦੇਖਣਾ ਪਵੇਗਾ ਜੀ, ਤੇ ਬਹੁਤ ਸਾਰੇ ਦੇਖਦੇ ਵੀ ਹੈ। ਤੇ ਇਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਮਨ ਦਾ ਵਿਸ਼ਾ ਜਿਹੜਾ ਆ ਬਹੁਤ ਜ਼ਿਆਦਾ ਗੁੰਝਲਦਾਰ ਹੈ ਜੀ। ਵਿਗਿਆਨ ਤੇ ਅਧਿਆਤਮਕ ਵੱਲੋਂ ਵੱਖੋ ਵੱਖਰੇ ਤਰੀਕੇ ਦੇ ਨਾਲ ਮਨ ਦੀ ਗੱਲ ਕੀਤੀ ਜਾਂਦੀ ਹੈ। ਤੇ ਬਹੁਤੇ ਇਹ ਵੀ ਕਹਿੰਦੇ ਆ ਕਿ ਮਨ ਇੱਕ ਪ੍ਰਕਿਰਿਆ ਹੈ ਜੋ ਸਾਨੂੰ ਸੋਚਣ, ਸਮਝਣ, ਮਹਿਸੂਸ ਕਰਨ, ਯਾਦ ਰੱਖਣ, ਫੈਸਲੇ ਲੈਣ ਦੀ ਯੋਗਤਾ ਪ੍ਰਦਾਨ ਕਰਦਾ ਹੈ। ਤੇ ਮਨ ਦੇ ਵਿੱਚ ਭਾਵਨਾਵਾਂ ਵੀ ਆ, ਇੱਛਾਵਾਂ ਵੀ ਆ, ਜਜ਼ਬਾਤ ਵੀ ਆ, ਵਿਚਾਰ ਵੀ ਆ, ਠਹਿਰਾ, ਅਟਕਾ, ਭਟਕਣਾ, ਤਿਆਗ, ਖੁਸ਼ੀ, ਗਮੀ, ਉਦਾਸੀ, ਭਾਵ ਕਿ ਇਹ ਇੱਕ ਸੰਗ੍ਰਹਿ ਹੈ ਜਿਸ ਦਾ ਨਾਮ ਮਨ ਰੱਖਿਆ ਗਿਆ। ਪਤਾ ਹੀ ਹੈ ਆਪਾਂ ਨੂੰ ਕਿ ਗੁਰੂ ਸਾਹਿਬ ਵੀ ਫਰਮਾਉਂਦੇ ਨੇ ਕਿ ਮਨ ਜੀਤੇ ਜਗ ਜੀਤ। ਪਰ ਇਹ ਵੀ ਕਿਹਾ ਜਾਂਦਾ ਕਿ ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ, ਮਨ ਦੇ ਮਗਰ ਨਾ ਲੱਗੀਏ, ਪਲਕ ਪਲਕ ਮਨ ਹੋਰ। ਕਿਉਂ ਮਨ ਦੀ ਗੱਲ ਮੈਂ ਇਹ ਕੀਤੀ ਹੈ ਕਿ ਅੱਜ ਆਪਾਂ ਆਪਣੇ ਆਪ ਤੋਂ ਪੁੱਛਣਾ, ਇਹ ਇੱਕ ਸਵਾਲ ਕਰਨਾ ਆਪਣੇ ਆਪ ਨੂੰ ਕਿ ਕੀ ਮੇਰਾ ਮਨ ਮੇਰੇ ਕੰਟਰੋਲ ਦੇ ਵਿੱਚ ਹੈ ਜਾਂ ਫਿਰ ਇਹ ਮਨ ਤਾਂ ਮੇਰਾ ਆ ਲੇਕਿਨ ਇਹ ਹੋਇਆ ਬੇਗਾਨਾ ਫਿਰਦਾ, ਮੇਰਾ ਆਪਣਾ ਇਹਦੇ ਉੱਤੇ ਕੋਈ ਕੰਟਰੋਲ ਨਹੀਂ ਹੈ। ਮੇਰਾ ਹੋ ਕੇ ਵੀ ਮੇਰਾ ਮਨ ਬੇਗਾਨਾ ਹੋ ਚੁੱਕਾ ਹੈ। ਮੈਂ ਸ਼ਾਂਤ ਰਹਿਣਾ ਚਾਹੁੰਦਾ, ਕਿਸੇ ਦੇ ਬੋਲ ਜਿਹੜੇ ਆ ਉਹ ਮੈਨੂੰ ਗੁੱਸਾ ਦਿਵਾ ਸਕਦੇ ਆ। ਮੈਂ ਖੁਸ਼ ਰਹਿਣਾ ਚਾਹੁੰਦਾ, ਕਿਸੇ ਦੇ ਬੋਲ ਮੈਨੂੰ ਉਦਾਸ ਕਰ ਸਕਦੇ ਆ। ਕੀ ਮੇਰਾ ਮਨ ਮੇਰੇ ਕੰਟਰੋਲ ਦੇ ਵਿੱਚ ਹੈ ਜਾਂ ਦੂਸਰੇ ਦੇ ਕਹੇ ਹੋਏ ਬੋਲਾਂ ਦੇ ਨਾਲ ਮੇਰੇ ਮਨ ਦੇ ਵਿੱਚ ਤਬਦੀਲੀ ਆਉਂਦੀ ਹੈ? ਇਹ ਇੱਕ ਬਹੁਤ ਹੀ ਗੁੰਝਲਦਾਰ ਸਵਾਲ ਹੈ ਜਿਹੜਾ ਆਪਾਂ ਆਪਣੇ ਆਪ ਨੂੰ ਪੁੱਛਣਾ ਹੈ ਤੇ ਸ਼ਾਇਦ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਆ ਜਾਵੇਗਾ ਕਿ ਉਹ ਕਿਹੜੀ ਵਿਧੀ ਹੋ ਸਕਦੀ ਹੈ, ਕਿਹੜਾ ਉਹ ਵਿਧਾਨ ਹੋ ਸਕਦਾ ਹੈ, ਕਿਹੜਾ ਉਹ ਤਰੀਕਾ ਹੋ ਸਕਦਾ ਹੈ, ਕਿਹੜੀ ਉਹ ਸਕੀਮ ਲਾਈ ਜਾ ਸਕਦੀ ਹੈ ਜਿਹਦੇ ਨਾਲ ਮੈਂ ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰ ਲਵਾਂ।
ਜਦੋਂ ਅੱਗੇ ਪੇਪਰ ਛਪਦੇ ਹੁੰਦੇ ਸੀ, ਬਹੁਤ ਸਾਰੀਆਂ ਐਡ ਹੁੰਦੀਆਂ ਸੀ ਕਿ ਵਸ਼ੀਕਰਨ, ਜੇ ਤੁਸੀਂ ਕਿਸੇ ਨੂੰ ਵਸ ਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਚਾਲੀ ਦਿਨ ਦੇ ਵਿੱਚ ਵਿੱਚ ਉਹ ਤੁਹਾਡੇ ਅੱਗੇ ਪਿੱਛੇ ਫਿਰਨਗੇ। ਇਹੋ ਜਿਹੇ ਬਹੁਤ ਸਾਰੀਆਂ ਮਸ਼ਹੂਰੀਆਂ ਆਉਂਦੀਆਂ ਸੀ। ਬੜਾ ਪੈਸਾ ਲੁੱਟਿਆ ਲੋਕਾਂ ਨੂੰ, ਗੁੰਮਰਾਹ ਬੜਾ ਕੀਤਾ ਇਹ ਢੋਂਗੀਆਂ ਨੇ। ਲੇਕਿਨ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਕਿ ਭਾਈ ਤੂੰ ਸਭ ਤੋਂ ਪਹਿਲਾਂ ਆਪਣਾ ਮਨ ਆਪਣੇ ਕੰਟਰੋਲ ਦੇ ਵਿੱਚ ਕਰ ਲੈ। ਗੁਰੂ ਸਾਹਿਬ ਕਹਿੰਦੇ ਕਿ ਮਨ ਨੂੰ ਜੇ ਕੰਟਰੋਲ 'ਚ ਕਰ ਲਿਆ, ਮਨ ਨੂੰ ਜੇ ਜਿੱਤ ਲਿਆ, ਤਾਂ ਸਮਝ ਲੈ ਦੁਨੀਆ ਜਿੱਤ ਲਈ ਹੈ। ਤੇ ਮਨ ਨੂੰ ਜਿੱਤਣ ਦੇ ਬਹੁਤ ਸਾਰੇ ਤਰੀਕੇ ਨੇ, ਮਨ ਨੂੰ ਕੰਟਰੋਲ ਕਰਨ ਦੇ ਬਹੁਤ ਸਾਰੇ ਤਰੀਕੇ ਨੇ। ਗੱਲ ਸਿਰਫ ਇਹ ਹੈ ਕਿ ਕਿਹੜਾ ਤਰੀਕਾ ਆਪਣੇ ਲਈ ਆਸਾਨ ਲੱਗਦਾ, ਉਹਨੂੰ ਅਪਣਾ ਲੈਣਾ ਚਾਹੀਦਾ। ਅਸ਼ਟਵਕਰ ਅਸ਼ਟਵਕਰ ਹੋਏ ਨੇ ਇੱਕ ਬਹੁਤ ਹੀ ਬਹੁਤ ਹੀ ਮਹਾਨ ਰੂਹ, ਬਹੁਤ ਵੱਡੀ ਸ਼ਖਸੀਅਤ ਹੋਏ ਨੇ ਅਸ਼ਟਵਕਰ, ਜਿਨ੍ਹਾਂ ਵੱਲੋਂ ਅਸ਼ਟਵਕਰ ਗੀਤਾ ਵੀ ਲਿਖੀ ਗਈ ਹੈ। ਉਹਨਾਂ ਨੇ ਇੱਕ ਸਵਾਲ ਕੀਤਾ ਸੀਗਾ ਕਿਸੇ ਨੂੰ, ਇੱਕ ਰਾਜੇ ਨੂੰ ਦਾਨ ਦਕਸ਼ਨਾ ਦੇਣ ਲੱਗੇ, ਗਿਆਨ ਦੇਣ ਲੱਗੇ, ਤਾਂ ਰਾਜਾ ਕਹਿੰਦਾ ਵੀ ਦਾਨ ਦਕਸ਼ਨਾ ਪਹਿਲਾਂ ਤੈਅ ਕਰ ਲਈਏ। ਉਹ ਕਹਿੰਦਾ ਕੋਈ ਨਹੀਂ, ਜੋ ਵੀ ਤੇਰੇ ਕੋਲ ਹੋਇਆ ਤੇਰਾ ਆਪਣਾ ਉਹ ਮੈਨੂੰ ਦੇ ਦੇਈਂ। ਰਾਜਾ ਕਹਿੰਦਾ ਫਿਰ ਵੀ ਮੈਂ ਤੈਨੂੰ ਆਪਣਾ ਰਾਜ ਭਾਗ ਜਿਹੜਾ ਮੇਰਾ ਮੇਰੇ ਖਜ਼ਾਨੇ ਦੇ ਵਿੱਚ ਪੈਸਾ ਮੈਂ ਉਹ ਤੈਨੂੰ ਦੇ ਦੇਵਾਂਗਾ। ਅਸ਼ਟਵਕਰ ਕਹਿੰਦਾ ਉਹ ਖਜ਼ਾਨਾ ਤੇਰਾ ਆ, ਤੂੰ ਲੋਕਾਂ ਨੇ ਟੈਕਸ ਪੇ ਕੀਤਾ ਹੋਇਆ ਜਾਂ ਲੋਕਾਂ ਦੇ ਕੋਲੋਂ ਤੂੰ ਲੁੱਟਿਆ ਹੋਇਆ ਜਾਂ ਖੋਇਆ ਹੋਇਆ, ਉਹ ਆ ਪੈਸਾ, ਤੇਰਾ ਕੀ ਹੈ? ਉਹ ਕਹਿੰਦਾ ਮੈਂ ਆਪਣਾ ਰਾਜ ਭਾਗ ਦੇ ਦੇਵਾਂਗਾ। ਉਹ ਕਹਿੰਦਾ ਇਹ ਰਾਜ ਭਾਗ ਤੇਰਾ ਆ, ਤੂੰ ਜੰਮਦਾ ਜੰਮਿਆ ਸੀ, ਤੈਨੂੰ ਕੁਦਰਤ ਨੇ ਦਿੱਤਾ ਸੀ ਵੀ ਆਹ ਰਾਜ ਭਾਗ ਤੈਨੂੰ ਮੈਂ ਦਿੱਤਾ, ਕਿ ਇਹ ਤੇਰਾ ਆ। ਕਹਿਣ ਤੋਂ ਭਾਵ ਕਿ ਉਹਨੇ ਹੌਲੀ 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 ਆ ਕੇ ਅਖੀਰ ਦੇ ਵਿੱਚ ਉਹ ਰਾਜਾ ਅਸ਼ਟਵਕਰ ਨੂੰ ਕਹਿਣ ਲੱਗਾ ਮੈਂ ਆਪਣਾ ਸਿਰ ਕੱਟ ਕੇ ਤੈਨੂੰ ਸੌਂਪ ਦੇਵਾਂਗਾ। ਉਹ ਕਹਿੰਦਾ ਅੱਛਾ, ਕੀ ਇਹ ਸਿਰ ਤੇਰਾ ਆ? ਜੇ ਤੇਰਾ ਆ ਫਿਰ ਸਿਰ ਤੇਰਾ ਤੇਰੇ ਕੰਟਰੋਲ 'ਚ ਕਿਉਂ ਨਹੀਂ ਹੈ? ਉਹ ਕਹਿੰਦਾ ਮੈਂ ਸਰੀਰ ਦੇਣਾ। ਉਹ ਕਹਿੰਦਾ ਅੱਛਾ, ਇਹ ਸਰੀਰ ਤੇਰਾ ਆ, ਜੇ ਸਰੀਰ ਤੇਰਾ ਆ ਤੇ ਫਿਰ ਇਹਨੂੰ ਬਿਮਾਰੀਆਂ ਕਿਉਂ ਲੱਗਦੀਆਂ, ਇਹ ਬੁੱਢਾ ਕਿਉਂ ਹੁੰਦਾ, ਇਹਦੇ ਅੰਗ 'ਚ ਦਰਦ ਕਿਉਂ ਹੁੰਦਾ? ਜੇ ਤੇਰਾ ਆ ਤਾਂ ਫਿਰ ਤਾਂ ਇਹ ਕਦੀ ਹੋ ਹੀ ਨਹੀਂ ਸਕਦੀ ਇਹ ਚੀਜ਼। ਤੇਰਾ ਕੀ ਆ ਜੋ ਤੂੰ ਮੈਨੂੰ ਸੌਂਪ ਦੇਵੇਂਗਾ, ਦਕਸ਼ਨਾ ਗੁਰਦਕਸ਼ਨਾ ਦੇਵੇਂਗਾ? ਇਹੀ ਗਿਆਨ ਹੈ ਕਿ ਮੇਰਾ ਮਨ ਜਿਹੜਾ ਉਹ ਵੀ ਤਾਂ ਮੇਰਾ ਨਹੀਂ ਹੈਗਾ, ਮੇਰਾ ਸਰੀਰ ਵੀ ਮੇਰਾ ਨਹੀਂ ਹੈਗਾ। ਕੀ ਆ ਇਨਸਾਨ ਦਾ ਇੱਥੇ ਕਾਤੇ ਕਿਉਂ ਮੇਰੀ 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 ਹਰ ਵਕਤ? ਗੱਲ ਇੰਨੀ ਆ, ਬੁੱਲਿਆ ਮਨ ਦਾ ਕੀ ਸਮਝਾਉਣਾ, ਇਧਰੋਂ ਪਟਣਾ ਇੱਧਰ ਲਾਉਣਾ।